ਬਾਈ ਬੱਕਰੀਆਂ ਦੇ ਚੋਰ ਅੱਜ ਫੜੇ ਗਏ ਪਿੰਡ ਜੌਨਸੇ ਵਾਲੇ ਤੋਂ। ਅੱਜ ਚੱਕ ਕੇ ਭੱਜਦੇ ਸੀ, ਚੱਠੇ ਵਾਲੇ 'ਚ ਜਾ ਕੇ ਫੜੇ ਗਏ। ਬੱਕਰਾ ਬਾਈਆਂ ਨੇ ਘਰੇ ਫੜ ਲਿਆ ਇਹਨਾਂ ਤੋਂ। ਇੱਕ ਤਾਂ ਪਹਿਲਾਂ ਛੱਡ ਕੇ ਭੱਜ ਗਿਆ ਤੇ ਇੱਕ ਚੱਕ ਲਿਆਂਦਾ। ਆ ਬੈਠਾ ਇੱਕ ਤਾਂ ਪਰ ਆ ਜਿਹੜਾ ਚੱਕ ਕੇ ਭੱਜਿਆ ਸੀ।
ਦੋਨੇ ਆ, ਦੋਨੇ ਆ।
ਕੋਈ ਨਹੀਂ ਉਸੇ ਨੂੰ। ਹਾਂਜੀ ਹਾਂਜੀ, ਕੋਈ ਨਹੀਂ
ਭੈਣ ਚੋਦੋ ਚੋਰਾਂ ਦੇ ਘਰ
ਕੋਈ ਨਹੀਂ ਕੋਈ ਨੀ, ਛੱਡ ਦੇ ਵੀਰੇ, ਛੱਡ ਦੇ ਸਭ।
ਮਾੜਾ ਦੂਰ ਦੂਰ ਹੋ ਜਾ
ਮੈਂ ਦੂਰ ਆ, ਇਹਨੂੰ ਕੁਛ ਨਹੀਂ ਹੁੰਦਾ, ਕਿਸੇ ਨੇ ਮਾਰਨਾ ਨਹੀਂ, ਕੁਛ ਨਾ ਕਰੋ। ਕੋਈ ਨਹੀਂ, ਪਿੰਡ ਦਾ ਸਰਪੰਚ ਤੁਹਾਡਾ ਮੈਂਬਰ ਜਿਹੜੇ ਉਹਨਾਂ ਨੂੰ ਹਨਾ ਵੀ।
ਬਾਬਾ ਤੇਰੇ ਦਾ ਇਹ ਵੀ ਨਾਲ ਹੈਗਾ। ਸਾਡਾ ਤਾਂ ਬੱਕਰਾ ਲੈ ਕੇ ਆਏ ਬਾਬਾ ਇਹ।
ਆ ਜਿਹੜੇ ਜੀਵਨ ਸਿੰਘ ਵਾਲਾ ਤੋਂ ਬਾਈ ਆਇਆ, ਉਹ ਕਹਿੰਦੇ ਦੋ ਜਣੇ ਹੋਰ ਵੀ ਆ ਕੇ ਉਹਨਾਂ ਕੋਲੇ ਕਾਲਾ ਬੱਕਰਾ ਚੱਕਿਆ, ਚਾਰ ਜਣੇ ਸੀ ਕਹਿੰਦਾ ਇਹ।
ਹਾਂ, ਦੋ ਜਣੇ। ਹਾਂ, ਚਾਰ ਜਣੇ ਆ ਇਹ।
ਅਹ ਸੋ ਕਰ ਲੈ ਬਾਬਾ ਗੱਲ ਕਰ, ਕਰ ਲੈ ਬਾਬੇ ਨੂੰ ਗੱਲ ਕਰ।
ਬੱਕਰਾ ਚੱਕਿਆ, ਇੱਕ ਬੱਕਰੀ ਚੱਕੀ ਇਹਨਾਂ ਨੇ। ਕੰਮ ਕਰਨਾ ਚੋਰੀ ਕਰਦੇ, ਹੋਰ ਕਰਨਾ ਇਹਨਾਂ ਨੇ। ਕੰਮ ਨੂੰ ਚੋਰੀ ਕਰਦੇ, ਹੋਰ ਕਰਨਾ ਨੇ। ਭੈਣ ਦੀ ਫੁੱਦਣ ਇਹਨੂੰ ਕੁਛ ਨਹੀਂ ਹੋਇਆ, ਇਹਨੂੰ ਕੁਛ ਨਹੀਂ ਹੋਇਆ ਇਹਨੂੰ।
ਹੁੰਦੀ ਤਾਂ ਗਲਤੀ ਆ ਇਹ।
ਮੈਂ ਕਹਿੰਦਾ ਇੱਕ ਦੋ ਮਾਰੇ
ਤੁਸੀਂ ਕਮਾਈ ਕਰ ਨਹੀਂ ਸਕਦੇ, ਦਿਹਾੜੀ ਤੇ ਨਹੀਂ ਜਾ ਸਕਦੇ।
ਹੱਥ ਟੁੱਟੇ ਬਾਬਾ, ਹੱਥ ਟੁੱਟੇ ਇਹਨਾਂ ਦੇ।
ਜਦੋਂ ਬਾਬਾ ਯਾਰ ਇੱਕ ਮਿੰਟ ਚ ਚੱਕ ਕੇ ਵੀਹ ਹਜ਼ਾਰ ਦਾ ਅਗਲੇ ਨੂੰ ਦਿਹਾੜੀ ਕਰਨ ਦੀ ਕੀ ਲੋੜ ਹੈ ਇਹਨਾਂ ਨੂੰ?
ਇਹਨਾਂ ਨੂੰ ਦਿਹਾੜੀ ਦੀ ਕੀ ਸੁਭਾਅ ਪਿਆ ਭੈਣ ਚੋਦਾਂ ਨੂੰ।
ਹਾਂ ਹਾਂ, ਜਦੋਂ ਚੱਕ ਕੇ ਵੀਹ ਹਜ਼ਾਰ ਦੀ ਬੱਕਰੀ ਉੱਡ ਜਾਂਦੇ ਆ ਦਸ ਮਿੰਟਾਂ 'ਚ।
ਪਪਨ ਮੋਟਰਸਾਈਕਲ ਦਾ ਧਿਆਨ ਰੱਖੀ, ਨਹੀਂ ਤੇਰੇ ਪੈਣਗੇ, ਤੈਨੂੰ ਦੱਸਤਾ ਮੈਂ।
ਆਹ ਦੇਖ ਲਓ ਵੀਰੇ, ਬਾਕੀ ਤੁਹਾਨੂੰ ਬੱਕਰਾ ਦਿਖਾ ਦਿੰਦੇ ਆ, ਕੇਰਾ ਦਾ ਭਰਾ ਨੇ ਫੜ ਲਿਆ। ਆ ਭਰਾ ਬਈ ਇਹਨਾਂ ਦਾ ਬੱਕਰਾ ਚੱਕ ਕੇ ਲਿਆਇਆ। ਕੀ ਕਾਰਵਾਈ, ਕਿਵੇਂ ਚੱਕ ਕੇ ਲਿਆਏ ਬਈ ਤੁਹਾਡੇ ਘਰੋਂ? ਘਰੇ ਘੁਰੇ ਹੈ ਨਹੀਂ ਸੀ?
ਘਰੇ ਸੀਗੇ ਬਾਈ, ਘਰੇ ਬੁੜੀਆਂ ਸੀ ਘਰੇ।
ਅੱਛਾ, ਠੀਕ ਆ।
ਉਹ ਬੁੜੀਆਂ ਜਦੋਂ ਬਾਹਰ ਆਈਆਂ ਉਦੋਂ ਤਾਂ ਇਹ ਚੱਕ ਕੇ ਟੱਪ ਗਏ।
ਬੁੜੀਆਂ ਅੱਗੇ ਬੈਠੀਆਂ ਸੀ, ਗਾਹਾਂ ਬੈਠੀਆਂ ਸੀ।
ਗਾਹਾਂ ਬੈਠੀਆਂ ਸੀ ਬੁੜੀਆਂ ਬਾਹਰ, ਬਾਹਰ ਦੇ ਮੂਹਰੇ ਜਮਾ ਸਾਹਮਣੇ।
ਅੱਛਾ, ਘਰ ਕੋਲੋਂ ਬਾਰ ਬੂਰ ਚੋਂ ਚੱਕ ਲਿਆਏ। ਆਹ ਬੱਕਰਾ ਚੱਕ ਲਿਆਏ ਵੀਰੇ।
ਛੱਡ ਕੇ ਸਾਡੇ ਘਰੇ ਖੜੇ ਤਾਂ ਸਾਡੀ ਬੱਕਰੀ।
ਹੋਰ ਵੀ ਆ? ਤੂੰ ਤਾਂ ਕਹਿੰਦਾ ਸੀ ਦੋ ਜਾਣੇ ਭੱਜੇ ਉੱਥੋਂ।
ਇੱਥੋਂ ਇੱਕ ਮੋਟਰਸਾਈਕਲ ਤੇ ਹੋਰ ਆ ਦੋ ਜਣੇ।
ਦੋ ਜਾਣੇ ਉਹਨਾਂ ਨੇ ਵੀ ਚੱਕਿਆ ਚੁੱਕਿਆ ਹੋਇਆ।
ਉਹਨਾਂ ਨੂੰ ਸਾਨੂੰ ਐ ਲੱਗਦਾ ਜਿਵੇਂ ਉਹਨਾਂ ਨੇ ਵੀ ਚੱਕਿਆ ਹੁੰਦਾ, ਉਹਨਾਂ ਦੇ ਮੂੰਹ ਉੱਡਿਆ ਪਿਆ ਸੀ।
ਤੇਰੇ ਘਰੋਂ ਕੱਲਾ ਆਹ ਆਇਆ?
ਮੇਰੇ ਘਰੋਂ ਕੱਲਾ ਆਇਆ, ਮੇਰੇ ਕੋਲ ਵੀ ਫੋਟੋਆਂ ਪਈਆਂ ਇਹਦੀਆਂ ਵੀਡੀਓ।
ਠੀਕ ਆ, ਉਦੋਂ ਠੀਕ ਆ, ਠੀਕ ਆ, ਠੀਕ ਆ ਬਾਈ। ਆ ਭਰਾ ਦਾ ਪਿੰਡ ਕਿਹੜਾ ਬਾਈ ਤੇਰਾ?
ਜੌਨ ਸਿੰਘ ਵਾਲਾ ਬਈ।
ਆ ਜੀਵਨ ਸਿੰਘ ਵਾਲਾ। ਠੀਕ ਆ, ਠੀਕ ਆ ਵੀਰੇ। ਜਿੱਥੇ ਬਾਈ
ਨਾ ਆਪਣਾ ਤਾਂ ਇੱਕੋ ਹੀ ਲਿਆ।
ਮੋਬਾਈਲ ਨੰਬਰ ਬੋਲੀ ਬਾਈ ਤੇਰਾ।
ਸਤਾਨਵੇਂ ਅੱਠ ਸੌ ਸੋਲਾਂ ਅਠਾਰਾਂ ਪੰਜ ਸੌ ਉਣੰਜਾ ਬਈ,
ਸਤਾਨਵੇਂ ਅੱਠ ਸੌ ਸੋਲਾਂ ਅਠਾਰਾਂ ਪੰਜ ਸੌ ਨੰਬਰ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਅਠਾਰਾਂ ਪੰਜ ਸੌ ਉਣੰਜਾ।
ਇਹਨਾਂ ਦੇ ਘਰੋਂ ਚੱਕ ਲਿਆ ਭਰਾਵੋ ਦਿਨ ਦਿਹਾੜੇ ਜਮਾ। ਬਾਕੀ ਫੜੇ ਗਏ ਭਰਾਵੋ, ਆਹ ਦੇਖੋ ਬੰਦੇ। ਹੁਣ ਕੀ ਕਾਰਵਾਈ ਹੁੰਦੀ ਹੈ, ਕੀ ਗੱਲਬਾਤ ਆ, ਉਹ ਸਾਰੀ ਭਾਈ ਅੱਗੇ ਪਤਾ ਲੱਗਦੀ ਹੈ ਹਨਾ। ਫੜੇ ਗਏ।
ਪਿੰਡੋਂ ਚੱਕੇ ਆਪਣੇ ਘਰ ਕੋਲੋਂ।
ਮੈਂਬਰਾ।